ਦਿੱਲੀ ਕਟੜਾ ਹਾਈਵੇ ਦੀ ਆੜ ਵਿੱਚ ਹੋ ਰਹੀਆਂ ਹਨ ਵੱਡੀ ਪੱਧਰ ਤੇ ਧਾਂਦਲੀਆਂ। ਅੱਜ ਨਕੋਦਰ ਹਲਕੇ ਦੇ ਪਿੰਡ ਚਾਨੀਆਂ ਵਿੱਚ ਕਿਸਾਨ ਆਗੂ ਕਸ਼ਮੀਰ ਸਿੰਘ ਜੰਡਿਆਲਾ ਦੀ ਅਗਵਾਈ ਹੇਠ ਨਜਾਇਜ਼ ਮਾਈਨਿੰਗ ਵਾਲਿਆਂ ਦੇ ਖਿਲਾਫ ਸਖਤ ਪ੍ਰਦਰਸ਼ਨ ਕੀਤਾ ਗਿਆ। ਮੌਕੇ ਤੇ ਮੌਜੂਦ ਜਥੇਦਾਰ ਕਸ਼ਮੀਰ ਸਿੰਘ ਨੇ ਦੱਸਿਆ ਕਿ ਹਾਈਵੇ ਅਥਾਰਟੀ ਵਾਲੇ ਮਿੱਟੀ ਦੀ ਨਜਾਇਜ਼ ਮਾਈਨਿੰਗ ਕਰਦੇ ਹਨ ਅਤੇ ਮਿਲੀ ਪਰਮਿਸ਼ਨ ਤੋਂ ਵੱਧ ਮਿੱਟੀ ਪੱਟ ਰਹੇ ਹਨ, ਜਿਸ ਨਾਲ ਉਪਜਾਊ ਜ਼ਮੀਨ ਬੰਜਰ ਹੋ ਰਹੀ ਹੈ ਅਤੇ ਜ਼ਮੀਨਾਂ ਦਾ ਭਾਰੀ ਨੁਕਸਾਨ ਹੋ ਰਿਹਾ ਹੈ। ਜਦੋਂ ਇਸ ਸਬੰਧੀ ਮਾਈਨਿੰਗ ਵਿਭਾਗ ਦੇ ਜੇਈ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਮਿੱਟੀ ਦੇ ਪੁਟਾਈ ਦੀ ਪਰਮਿਸ਼ਨ ਸਿਰਫ 2 ਮੀਟਰ ਤੱਕ ਹੈ, ਪਰ ਇਹਨਾਂ ਵੱਲੋਂ ਲੋੜ ਨਾਲੋਂ ਵੱਧ ਮਿੱਟੀ ਪੱਟੀ ਜਾ ਰਹੀ ਹੈ, ਜੋ ਕਿ ਗੈਰਕਾਨੂੰਨੀ ਹੈ, ਜਿਸ ਦੇ ਚਲਦਿਆਂ ਵਿਭਾਗ ਵੱਲੋਂ ਸਖਤ ਕਾਰਵਾਈ ਕਰਦਿਆਂ ਹੋਇਆਂ ਮਾਈਨਿੰਗ ਨੂੰ ਰੁਕਵਾ ਦਿੱਤਾ ਗਿਆ ਅਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਨ ਲਈ ਦਫ਼ਤਰ ਨੂੰ ਲਿਖ ਦਿੱਤਾ ਗਿਆ ਹੈ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਇਹ ਕੋਈ ਪਹਿਲੀ ਵਾਰੀ ਨਹੀਂ ਹੈ। ਚਾਨੀਆਂ ਦੇ ਇਲਾਕੇ ਵਿੱਚ ਆਮ ਤੌਰ ਤੇ ਨਜਾਇਜ਼ ਮਾਈਨਿੰਗ ਚੱਲਦੀ ਹੀ ਰਹਿੰਦੀ ਹੈ ਅਤੇ ਪਿਛਲੇ ਸਮੇਂ ਵਿੱਚ ਵੀ K9 news Punjab ਦੇ ਪੱਤਰਕਾਰਾਂ ਵੱਲੋਂ ਧੜੱਲੇ ਨਾਲ ਹੋ ਰਹੀ ਨਜਾਇਜ਼ ਮਾਈਨਿੰਗ ਨੂੰ ਨੱਥ ਪਾਈ ਗਈ ਸੀ, ਪਰ ਸਰਕਾਰ ਦੇ ਨੁਮਾਇੰਦਿਆਂ ਦੀ ਢਿੱਲੀ ਕਾਰਗੁਜ਼ਾਰੀ ਦੇ ਚੱਲਦਿਆਂ ਨਜਾਇਜ਼ ਕਾਰੋਬਾਰੀਆਂ ਦੇ ਹੌਸਲੇ ਬੁਲੰਦ ਹਨ। ਇਸ ਸਬੰਧੀ ਜਦੋਂ ਚੌਂਕੀ ਇੰਚਾਰਜ ਸ਼ੰਕਰ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਵੱਲੋਂ ਪੱਤਰਕਾਰਾਂ ਦਾ ਫੋਨ ਨਹੀਂ ਚੱਕਿਆ ਗਿਆ, ਜਿਸ ਤੋਂ ਸਾਫ਼ ਪਤਾ ਚੱਲਦਾ ਹੈ ਕਿ ਲੋਕਲ ਪੁਲਿਸ ਦੇ ਸ਼ਹਿ ਨਾਲ ਹੀ ਇਹ
ਦੀ ਆ ਤੁਸੀਂ ਦਿਖਾ ਸਕਦੇ ਵਿੱਚ ਕੈਮਰੇ ਦਿਖਾ ਦਿਓ। ਇੱਕ ਇਹਨੂੰ ਲੈ ਕੇ ਜਾਂ ਵਾ ਟਰਾਲਾ ਫੜਿਆ ਜਿਹਦੇ ਵਿੱਚ ਲੋਡ ਕਰਕੇ ਮਸ਼ੀਨ ਲੈ ਕੇ ਜਾਂਦੇ ਆ। ਇੱਕ ਬਲੈਰੋ ਕੈਂਪਰ ਗੱਡੀ ਭਜਾ ਕੇ ਲੈ ਗਏ ਆ, ਟਿੱਪਰ ਭਜਾ ਕੇ ਲੈ ਗਏ ਆ। ਟਿੱਪਰ ਵੀ ਇੰਨੀ ਸਪੀਡ ਨਾਲ ਭਜਾ ਕੇ ਲਿਆ, ਸਾਡੇ ਨੌਜਵਾਨ ਦੀ ਇੱਕ ਦੇ ਸੱਟ ਵੀ ਲੱਗ, ਪਰਵਾਹ ਨਹੀਂ ਕੀਤੀ ਦੇਖੋ ਥੱਲੇ ਆ ਜਾਊਗਾ, ਇਸ ਤਰੀਕੇ ਨਾਲ ਭਜਾ ਕੇ ਲਗਾਏ ਆ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ। ਜੇ ਨਾ ਕੀਤੀ ਤਾਂ ਸਾਨੂੰ ਸੰਘਰਸ਼ ਦੇ ਰਾਹ ਤੁਰਨਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈ ਜੀ, ਬਾਤ ਵਧੀਆ। ਇਹ ਸਭ ਇਸ ਤਰ੍ਹਾਂ ਜੀ, ਇਹ ਜਿਹੜੀ ਆ ਕੰਪਨੀ ਨਾ ਮਿੱਟੀ ਪੱਟਦੀ ਆ ਨੈਸ਼ਨਲ ਹਾਈਵੇ ਵਾਸਤੇ, ਇਹਨਾਂ ਨਾਲ ਸਾਡਾ 3 ਦਿਨ ਪਹਿਲਾਂ ਐਗਰੀਮੈਂਟ ਆਇਆ ਸੀ, ਜਿਹਦੇ ਵਿੱਚ ਇਹਨਾਂ ਨਾਲ ਇਹ ਹੋਇਆ ਸੀ ਕਿ 2 ਮੀਟਰ ਤੱਕ ਅਸੀਂ ਖੁਦਾਈ ਕਰਾਂਗੇ ਉਦੋਂ ਜ਼ਿਆਦਾ ਨਹੀਂ ਕਰਾਂਗੇ।
ਜੀ ਹੈ,
ਤੇ 2 ਮੀਟਰ ਇਹ ਵੀ ਕੰਡੀਸ਼ਨ ਸੀ ਵੀ 10 ਫੁੱਟ ਜਾਂ 12 ਫੁੱਟ ਬਾਹਰ ਸਾਈਡਾਂ ਤੇ ਰਸਤਾਂ ਵਾਸਤੇ ਛੱਡਾਂਗੇ। ਇਹ 2 ਦਿਨ ਕੰਮ ਠੀਕ ਚੱਲਦਾ ਰਿਹਾ। ਕੱਲ ਸ਼ਾਮੀ ਰਾਤ ਨੂੰ ਇਹਨਾਂ ਨੇ ਉਹ ਜਿਹੜੀ ਖੁਦਾਈ ਸੀ 2 ਮੀਟਰ ਦੀ ਬਜਾਏ 4 ਮੀਟਰ ਦੇ ਕਰੀਬ ਕਰ ਦਿੱਤੀ, ਜਿਸ ਦੇ ਕਰਕੇ ਇਹ ਸਾਰਾ ਪਿੰਡ ਨਗਰ ਵਾਸੀ ਵੀ ਇਹਨਾਂ ਨੇ ਆਪਣਾ ਹੀ ਐਗਰੀਮੈਂਟ ਮਤਲਬ ਉਹਦੀ ਉਲੰਘਣਾ ਕੀਤੀ ਹੈ। ਜਿਹੜੀ ਕਾਨੂੰਨੀ ਕਾਰਵਾਈ ਹੋਣੀ ਉਹ ਤੇ ਚਾਹੁੰਦੇ ਆ, ਕਿਉਂਕਿ ਰਿਟਨ ਐਗਰੀਮੈਂਟ ਸਾਡਾ ਏਜੀਐਮ ਨੇ ਕੀਤਾ ਇਹਨਾਂ ਦੇ ਨੇ।
ਉਹ ਕਿਹਦੇ ਏਜੀਐਮ ਤੇ ਕਾਰਵਾਈ?
ਹਾਂ, ਤੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਤੇ ਜਿਹੜੀ ਨਜਾਇਜ਼ ਮਾਈਨਿੰਗ ਹੋਈ ਆ ਇਹਦੀ ਭਰਪਾਈ ਵੀ ਕੀਤੀ ਜਾਵੇ ਇਹਨਾਂ ਕੋਲ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਆਹ ਜਿਹੜੀਆਂ ਇਹਨਾਂ ਨੇ ਗੱਡੀਆਂ ਗੁੱਡੀਆਂ ਓਨਾ ਚਿਰ ਨਾ ਛੱਡੀਆਂ ਜਾਣ ਜਿੰਨਾ ਚਿਰ ਇਹ ਇਸ ਚੀਜ਼ ਦਾ ਕੋਈ ਸਿੱਧਾ ਹੱਲ ਨਹੀਂ ਹੁੰਦਾ।
ਮਾਈਨਿੰਗ ਡਿਪਾਰਟਮੈਂਟ ਕਿਸੇ ਨੂੰ ਬੁਲਾਇਆ ਤੁਸੀਂ?
ਹਾਂ, ਜੇਈ ਸਾਹਿਬ ਆਏ ਆ। ਹਾਂਜੀ।
ਤੇ ਕੀ ਕਹਿੰਦੇ ਜੇਈ ਸਾਹਿਬ, ਕੋਈ ਕਾਰਵਾਈ ਕਰਨਗੇ ਕਿ ਬਸ?
ਉਹ ਕਹਿੰਦੇ ਸਾਨੂੰ ਉਹ ਚੈੱਕ ਕਰਦੇ ਆ ਜੀ।
ਚੈੱਕ ਕਰਦੇ?
ਉਹਨਾਂ ਨੇ ਰਿਟਨ ਅਸੀਂ ਉਹਨਾਂ ਨੂੰ ਵੀ ਦੇ ਰਹੇ ਆ ਤੇ ਡੀਸੀ ਸਾਹਿਬ ਨੂੰ ਵੀ ਦੇ ਰਹੇ ਆ ਕਾਰਵਾਈ ਵਾਸਤੇ, ਤੇ ਬਾਕੀ ਪ੍ਰਸ਼ਾਸਨ ਨੂੰ ਵੀ ਕਹਿੰਦੇ ਸਾਰੇ ਨੂੰ।
ਜਿਹੜੀ ਇੱਥੇ ਮਸ਼ੀਨ ਆ, ਇਹ ਪੋਕਲੈਨ ਤੁਹਾਡੇ ਪਿੱਛੇ ਖੜੀ ਹੈ, ਕਿੰਨੇ ਕੁ ਸਮੇਂ ਤੋਂ ਇੱਥੇ ਚੱਲ ਰਹੀ ਹੈ?
ਇਹ ਵਿੱਚ ਹਟ ਗਈ ਸੀ, ਲੈ ਗਏ ਸੀ ਜੀ। ਪਹਿਲਾਂ ਜਦੋਂ ਪਹਿਲਾਂ ਸਾਡਾ ਜੋ ਕਲੇਸ਼ ਹੋਇਆ ਨਾ, ਇਹਨਾਂ ਨਾਲ ਝਗੜਾ ਇਸੇ ਗੱਲ ਤੋਂ ਹੋਇਆ ਵੀ ਜਿਹੜੇ ਖੰਭਿਆਂ ਲਾਗੇ ਮਿੱਟੀ ਨਹੀਂ ਛੱਡ ਰਹੇ ਸੀ, ਬਿਜਲੀ ਦੇ ਖੰਭਿਆਂ ਲਾਗੇ ਨਹੀਂ ਮਿੱਟੀ, ਰਸਤਿਆਂ ਲਾਗੇ ਮਿੱਟੀ ਨਹੀਂ ਛੱਡ ਰਹੇ ਸੀ।
ਮਹੀਨਾ ਹੋ ਗਿਆ ਮੈਕਸਿਮਮ।
ਇਸ ਕਰਕੇ ਫਿਰ ਸੈਟਲਮੈਂਟ ਹੋਈ ਤੇ 2 ਮੀਟਰ ਤੋਂ ਵੱਧ ਨਹੀਂ ਕਰਨਾ, ਸਾਈਡਾਂ ਤੇ ਜਗ੍ਹਾ ਛੱਡਾਂਗੇ ਪੂਰੀ ਜਿੰਨੀ ਬਣਦੀ ਹੈ। ਉਹ ਸਾਰੀਆਂ ਚੀਜ਼ਾਂ ਤੇ ਹੁਣ ਮੁੱਕਰ ਕੇ ਇਹਨਾਂ ਨੇ ਆਹ ਕੰਮ ਕੀਤਾ। ਤੁਸੀਂ ਇੱਧਰ ਕੈਮਰਾ ਮਾਰ ਕੇ ਦੇਖ ਸਕਦੇ ਆ ਕਿੰਨੀ ਡੂੰਘੀ ਮਾਈਨਿੰਗ ਕੀਤੀ ਇਹਨਾਂ ਨੇ। ਇਹ ਤਕਰੀਬਨ 4 ਮੀਟਰ ਦੇ ਕਰੀਬ ਆ। ਹਾਂਜੀ, ਤੇ ਇਸ ਕਰਕੇ ਅਸੀਂ ਚਾਹੁੰਦੇ ਇਹਨਾਂ ਤੇ ਏਜੀਐਮ ਤੇ ਵੀ ਸਾਰਿਆਂ ਤੇ ਕਾਰਵਾਈ ਹੋਵੇ।
ਪਿੰਡ ਦਾ ਰੋਡ ਜਿਹੜਾ ਉਹ ਸਮੇਂ ਵੀ ਸਾਡੇ ਜਥੇਦਾਰ ਸਾਹਿਬ ਨਾਲ ਖੜੇ ਬਲੂਆ ਖੁਰਦ ਵੀ ਇਦਾਂ ਦਾ ਇੱਕ ਹਾਦਸਾ ਹੋਇਆ ਸੀ, ਜਿੱਥੇ ਬੁੜੀ ਵੀ ਇੱਕ ਮਰ ਗਈ ਸੀ ਟਰੱਕ ਥੱਲੇ ਆ।
ਹਾਂਜੀ ਹਾਂਜੀ
ਉਸ ਸਮੇਂ ਵੀ ਅਸੀਂ ਮਾਈਨਿੰਗ ਡਿਪਾਰਟਮੈਂਟ ਨਾਲ ਕੰਟੈਕਟ ਕੀਤਾ, ਕਹਿੰਦੇ ਜੀ ਇਹਨਾਂ ਨੂੰ 6 ਫੁੱਟ ਪੱਟਣ ਦੀ ਪਰਮਿਸ਼ਨ ਹੈਗੀ ਆ। ਪਰ ਜਦੋਂ ਸਾਡੇ ਕੋਲ ਪਰਮਿਸ਼ਨ ਉਹਨਾਂ ਦੀ ਮੰਗੀ ਗਈ, ਪਰ ਸਾਨੂੰ ਕੋਈ ਸਹੀ ਜਵਾਬ ਨਹੀਂ ਮਿਲਿਆ। ਕੀ ਤੁਹਾਨੂੰ ਲੱਗਦਾ ਕਿ ਸਹੀ ਹੋਊਗਾ ਜਾਂ ਕਿੱਦਾਂ?
ਅਸੀਂ ਤਾਂ ਤੁਹਾਨੂੰ ਜਿਹੜਾ ਏਜੀਐਮ ਦੀ ਰਿਟਨ ਕਾਪੀ ਦੇਵਾਂਗੇ, ਜਿਹੜਾ ਉਹਨੇ ਸਾਡਾ ਐਗਰੀਮੈਂਟ 2 ਮੀਟਰ ਦਾ ਕੀਤਾ। ਸਾਨੂੰ ਇਹਨਾਂ ਦੇ ਪਿੱਛੋਂ ਕੀ ਕੰਡੀਸ਼ਨ ਆ ਉਹਦੇ ਬਾਰੇ ਨਹੀਂ ਸਾਨੂੰ ਪਤਾ। ਜਿਹੜਾ ਸਾਡਾ ਇੱਥੇ ਉਹਨਾਂ ਨੇ ਐਗਰੀਮੈਂਟ ਕੀਤਾ ਨਾ, ਅਸੀਂ ਉਹਦੇ ਮੁਤਾਬਕ ਕਾਰਵਾਈ ਚਾਹੁੰਦੇ ਹਾਂ।
ਪਰ ਸਾਨੂੰ ਇਹ ਵੀ ਪਰਮਿਸ਼ਨ ਹੈ ਕਿ ਕਿਸੇ ਕਈ ਸਮੇਂ ਤੋਂ ਇਹਨਾਂ ਨੂੰ ਪਰਮਿਸ਼ਨ ਮਿਲ ਨਹੀਂ ਰਹੀ।
ਸਰ, ਕਿਹੜਾ ਮਾਈਨਿੰਗ ਕਰ ਰਹੇ ਆ ਪਿਛਲੇ ਲੰਬੇ ਟਾਈਮ ਤੋਂ, ਇਹਨਾਂ ਦੀਆਂ ਕਿਹੜੀਆਂ ਪਰਮਿਸ਼ਨ ਆ ਉਹ ਬੰਦ ਹੋਈਆਂ ਆ, ਪਰ ਫਿਰ ਵੀ ਇਹ ਨਜਾਇਜ਼ ਤਰੀਕੇ ਦੇ ਨਾਲ ਲਗਾਤਾਰ ਇਹ ਕੰਮ ਜਾਰੀ ਰੱਖਿਆ ਹੋਇਆ।
ਨਹੀਂ।
ਦੇ ਨਾਲ 20-20 ਫੁੱਟ, 25-25 ਫੁੱਟ ਡੂੰਘਾ ਇਹਨਾਂ ਨੂੰ ਪੱਟਿਆ ਹੋਇਆ।
ਅਸੀਂ ਪਬਲਿਕ ਸਾਰੇ ਪਿੰਡ ਵਾਸੀ ਜਾਂ ਨੇੜੇ ਨੇੜੇ ਜਿੰਨੇ ਵੀ ਜ਼ਿਮੀਂਦਾਰ ਆ ਸਾਰੇ, ਇਹ ਭਰਾ ਇਕੱਠੇ ਹੋ ਕੇ ਰੌਲਾ ਪਾਉਂਦੇ ਪਰ ਸੁਣਦਾ ਕੋਈ ਨਹੀਂ। ਇਸ ਕਰਕੇ ਕੰਪਨੀ ਦੇ ਹੱਕ ਵਿੱਚ ਹੀ ਜਦੋਂ ਵੀ ਫੈਸਲਾ ਆਉਂਦਾ, ਇਸ ਕਰਕੇ ਅਸੀਂ ਇਸੇ ਕਰਕੇ ਰਿਟਨ ਇਹਨਾਂ ਨਾਲ ਐਗਰੀਮੈਂਟ ਕੀਤਾ ਸੀ ਤਾਂ ਕਿ ਜੇ ਆਪਣੇ ਕਾਨੂੰਨ ਦੀ, ਆਪਣੇ ਐਗਰੀਮੈਂਟ ਦੀ ਉਲੰਘਣਾ ਕਰਨ ਤੇ ਇਹਨਾਂ ਦੀ ਕਾਨੂੰਨੀ ਕਾਰਵਾਈ ਹੋਵੇ।
ਦੇਖੋ
ਉਹ ਇਹਨਾਂ ਦੇ ਬਣਨੀ ਚਾਹੀਦੀ ਹੈ।
ਭਰਾ ਜੀ, ਜੇ ਇਹਨਾਂ ਕੋਲ ਨਾ ਹੋ 379 ਬੀ ਲੱਗੂ ਇਹਨਾਂ ਦੇ ਖਿਲਾਫ।
ਪਰ ਸਰ, ਸਰਕਾਰਾਂ ਲੱਗਦਾ ਵੀ ਸਰਕਾਰਾਂ ਵੀ ਇਹਨਾਂ ਨਾਲ ਰਲੀਆਂ ਹੋਈਆਂ ਆ, ਵੀ ਇਹਨਾਂ ਸ਼ਹਿਰ ਤੋਂ ਬਿਨਾਂ ਕੰਮ ਨਹੀਂ ਚੱਲ ਸਕਦਾ।
ਸ਼ੰਕਰ ਸ਼ੰਕਰ ਤੇ ਉਹਨਾਂ ਦੇ ਖਿਲਾਫ FIR ਕਰਾਈ।
ਹਾਂਜੀ ਹਾਂਜੀ
ਬਜੋਆ ਜਿਹਨਾਂ ਦੇ ਖਿਲਾਫ, ਸਾਬਰ ਜੀ ਉਹਨਾਂ ਦੇ ਖਿਲਾਫ ਉੱਥੇ ਕਰਾਈ ਕਰਨ।
ਜੀ ਜੀ
ਇਸ ਕਰਕੇ ਫਿਰ ਦੂਜੀ, ਫਿਰ ਸ਼ੰਕਰ ਦੂਜੀ ਫਿਰ ਦੁਬਾਰਾ ਹੋਈ ਆ। ਇਸ ਕਰਕੇ ਇਹ ਨਹੀਂ ਹੋ ਸਕਦਾ, ਦਬਣਾ ਨਹੀਂ ਗਾ, ਕਰਾ ਕੇ ਜਾਵਾਂਗੇ।
ਨਹੀਂ ਜਥੇਦਾਰ ਜੀ, ਉਹ ਤਾਂ ਗੱਲ ਤੁਹਾਡੀ ਸਹੀ ਆ ਜੀ, ਸੰਘਰਸ਼ ਅਸੀਂ ਤਾਂ ਕਰ ਰਹੇ ਆ, ਪਰ ਸਰਕਾਰਾਂ ਦੀ ਕਿਤੇ ਨਾ ਕਿਤੇ ਨਾਕਾਮੀ ਆ, ਉਹਨਾਂ ਨੂੰ ਦੇ ਰਹੀ।
ਦੇਖੋ ਸਰਕਾਰਾਂ ਤਾਂ ਇਹ ਬਾਨੀਆਂ ਤੇ ਬਾਨੀਆਂ ਦੀਆਂ ਸਰਕਾਰਾਂ ਨੇ ਸਾਤੋਂ ਕੀ ਲੈਣਾ? ਸਾਡੇ ਤਾਂ ਹੁਣ ਆਪਣੇ ਆਪਣੇ ਗੁਜ਼ਾਰੇ ਘਰਾਂ ਦੇ ਮਸੀਂ ਚੱਲਦੇ ਸਧਾਰਨ ਲੋਕ, ਉਹਨਾਂ ਦੇ ਪੈਸੇ ਆ, ਉਹਨਾਂ ਦੇ ਵਿਆਹ ਤੁਸੀਂ ਕਰੋੜਾਂ ਰੁਪਈਆਂ ਦੇ ਲੋਕਾਂ ਨੇ ਗਿਫਟ ਕੀਤੇ ਆ। ਇਸ ਕਰਕੇ ਉਹਨਾਂ ਨੇ ਸਰਕਾਰਾਂ ਬਣਾਉਣੀਆਂ ਹਨ, ਉਹਨਾਂ ਦੇ ਲੋਕ ਸਰਕਾਰਾਂ ਡਿਪੈਂਡ ਹੀ ਉਹਨਾਂ ਤੇ ਆ। ਪਰ ਅਸੀਂ ਆਪਣੇ ਲੋਕ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਦੇ ਆ ਤੇ ਫਿਰ ਸਾਡਾ ਕੋਈ ਨੁਕਸਾਨ ਨਹੀਂ ਕਰਦਾ, ਫਿਰ ਅਸੀਂ ਆਪਣੀ ਜੈ ਸਾਹਿਬ।
ਦੱਸੋ ਵੀਰ।
ਕੀ ਤੁਹਾਡਾ ਅਹੁਦਾ ਹੈਗਾ?
ਮਾਈਨਿੰਗ ਇੰਸਪੈਕਟਰ ਜੀ।
ਇੰਸਪੈਕਟਰ ਹੈਗੇ ਆ। ਇੱਥੇ ਮਾਈਨਿੰਗ ਹੋ ਰਹੀ ਹੈਗੀ, ਕੀ ਕਹਿਣਾ ਚਾਹੋਗੇ?
ਇੱਥੇ ਇਹਨਾਂ ਨੇ ਚਾਨੀਆਂ 'ਚ ਐਮਕੇਸੀ ਨੇ ਪਰਮਿਸ਼ਨ ਲਈ ਸੀਗੀ ਤੇ ਉਹਦੇ ਤੋਂ ਬਾਅਦ ਜਿੱਦਾਂ ਯਾਨੀ ਕਿ ਉਹਨਾਂ ਨੇ ਥੋੜੀ ਜਿੱਦਾਂ ਜ਼ਿਆਦਾ ਪੱਟੀ ਆ ਤੇ ਉਹ ਰਿਪੋਰਟ ਆਪਾਂ ਦੇ ਦੇਣੀ ਉਹਨਾਂ ਨੂੰ, ਦਫ਼ਤਰਾਂ ਨੂੰ, ਜਿਹੜੇ ਉੱਚ ਅਧਿਕਾਰੀ ਹੈਗੇ ਆ, ਵੀ ਇੰਨੀ ਪਰਮਿਸ਼ਨ ਸੀ ਤੇ ਇੰਨੀ ਇਹਨਾਂ ਨੇ ਜ਼ਿਆਦਾ ਪੱਟ ਲਈ ਹੈ।
ਕੁਛ ਇਹ ਵੀ ਪਤਾ ਲੱਗਾ ਕਿ ਜੇਈ ਸਾਹਿਬ ਜਿਹੜੇ ਹੈਗੇ ਤੁਹਾਡੇ ਇੱਥੇ ਦੇ, ਜਿਹੜੇ ਐਨਐਚਆਈ ਦੇ ਆ, ਉਹਨਾਂ ਵੱਲੋਂ ਜਿਹੜਾ ਹੈਗਾ ਇੱਕ ਐਗਰੀਮੈਂਟ ਵੀ ਕੀਤਾ ਗਿਆ ਸੀਗਾ।
ਨਹੀਂ, ਉਹਦੇ ਬਾਰੇ ਨਹੀਂ ਮੈਨੂੰ ਪਤਾ ਹੈਗਾ, ਐਨਐਚਆਈ ਬਾਰੇ ਨਹੀਂ ਮੈਨੂੰ ਪਤਾ।
ਅੱਛਾ ਜੀ।
ਜੇਈ ਸਾਹਿਬ, ਇੱਥੇ ਜਿਹੜੀ ਪਰਮਿਸ਼ਨ ਆ ਕਿੰਨੇ ਫੁੱਟ ਦੀ ਉਹਨਾਂ ਨੂੰ ਮਿਲੀ ਹੈ ਜੀ? ਕਿੰਨੇ ਫੁੱਟੋਂ ਪੱਟਣ ਡਏ ਆ?
2 ਮੀਟਰ ਆ ਤੇ ਇੱਥੇ ਕਈ ਜਗ੍ਹਾ ਤੇ 2 ਮੀਟਰ ਤੋਂ ਜ਼ਿਆਦਾ ਹੀ ਪੱਟੀ ਆ ਤੇ ਉਹ ਉਸ ਹਿਸਾਬ ਨਾਲ ਕੁਆਂਟੀਟੀ ਕੈਲਕੂਲੇਟ ਕਰਕੇ ਤੇ ਆਪਾਂ ਦੱਸ ਦੇਣੀ ਆ।
ਕੁਛ ਜਗ੍ਹਾ ਤਾਂ ਜਿਹੜੀਆਂ ਸੜਕਾਂ ਵੀ ਜਿਹੜੀਆਂ ਹੈਗੀਆਂ, ਉਹ ਵੀ ਜਿਹੜੀਆਂ ਕਾਫੀ ਥੱਲੇ ਤੱਕ ਜਾ ਚੁੱਕੀਆਂ। ਜੇ ਮੀਂਹ ਪੈਂਦੇ ਆ ਜਾਂ ਇਹਦਾ ਕੋਈ ਨੁਕਸਾਨ ਹੁੰਦਾ, ਇਹਦਾ ਜ਼ਿੰਮੇਵਾਰ ਕੌਣ ਆ?
ਉਹ ਤਾਂ ਹੁਣ ਉੱਚ ਅਧਿਕਾਰੀ ਨੂੰ ਮੈਂ ਲਿਖ ਕੇ ਦਊਂਗਾ ਨਾ, ਲਿਖਤੀ ਰੂਪ ਚ ਰਿਪੋਰਟ ਜੋ ਵੀ ਹੋਊਗੀ, ਜੋ ਵੀ ਮੌਕਾ ਦੇਖਿਆ ਉਹ ਮੈਂ ਲਿਖਤੀ ਰੂਪ ਚ ਦੇ ਦੂੰਗਾ।
ਜੇਈ ਸਾਹਿਬ, ਕਿਹੜੀ ਇਹ ਪਰਮਿਸ਼ਨ ਆਇਆ, ਕਿਹੜੀ ਇਹਨਾਂ ਦੇ ਕੋਲ ਹੈ, ਕਿੰਨੇ ਕੁ ਟਾਈਮ?